ਫਿਰੋਜ਼ਪੁਰ ਦੇ ਸਾਰੇ ਵੀਰਾਂ ਨੂੰ, ਬਾਰਡਰ ਤੇ ਰਹਿਣ ਵਾਲੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਪਾਕਿਸਤਾਨ ਤੇ ਹਿੰਦੁਸਤਾਨ ਦੀ ਜੋ ਆਸਾਰ ਹੈ, ਉਹ ਲੜਾਈ ਵਾਲੇ ਬਣ ਰਹੇ ਹੈ, ਜਿਸ ਕਰਕੇ ਸਾਨੂੰ ਅਵੇਅਰ ਹੋਣਾ ਚਾਹੀਦਾ ਹੈ ਕਿ ਅਸੀਂ ਪਹਿਲਾਂ ਵੀ ਭਾਵੇਂ ਜੰਗਾਂ ਦੇ ਵਿੱਚ ਸਮਾਂ ਦੇਖਿਆ, ਪਰ ਇਸ ਵਾਰ ਆਪਣਾ ਆਰਮੀ ਦੇ ਨਾਲ ਕੰਟੈਕਟ 'ਚ ਰਹਿ ਕੇ ਜੋ ਅਫੀਸਰ, ਜੋ ਪ੍ਰਸ਼ਾਸਨ ਤੁਹਾਨੂੰ ਹਦਾਇਤਾਂ ਕਰਦੇ ਹੈ, ਉਹਦੇ ਮੁਤਾਬਕ ਹੀ ਤੁਸੀਂ ਚੱਲਣਾ ਹੈ। ਲਾਈਟਾਂ ਬੰਦ ਕਰਨੀਆਂ ਹੈ, ਜਿਸ ਤਰ੍ਹਾਂ ਦੀ ਹਦਾਇਤ ਜਾਰੀ ਹੋਵੇ ਆਪਾਂ ਆਰਮੀ ਦਾ ਸਹਿਯੋਗ ਦੇਣਾ ਤਾਂ ਕਿ ਪਾਕਿਸਤਾਨ ਨੂੰ ਅਸੀਂ ਉਹਨਾਂ ਨੂੰ ਹਰਾ ਕੇ ਆਪਣੇ ਦੇਸ਼ ਦੀ ਰਾਖੀ ਰਾਖੀ ਕਰਨੀ ਹੈ ਤੇ ਬਚਤ ਕਰਨੀ ਹੈ। ਸੋ ਕਿਸੇ ਨੇ ਘਬਰਾਉਣਾ ਨਹੀਂ, ਕਿਸੇ ਨੇ ਕਿਸੇ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਹਰਕਤ ਨਹੀਂ ਕਰਨੀ ਜਿਹਦੇ ਨਾਲ ਸਾਡੇ ਦੇਸ਼ ਦਾ ਨੁਕਸਾਨ ਹੋਵੇ। ਇਸ ਕਰਕੇ ਮੈਂ ਤੇ ਹੌਸਲੇ ਵਿੱਚ ਰਹਿਣਾ, ਕੋਈ ਐਸੀ ਗੱਲ ਨਹੀਂ। ਹਿੰਦੁਸਤਾਨ ਪਾਕਿਸਤਾਨ ਤੋਂ ਕਿਤੇ ਤਕੜਾ ਹੈ ਤੇ ਉਹਨਾਂ ਨੂੰ ਜਿਹੜੀ ਹੈ ਮੂੰਹ ਦੀ ਖਾਣੀ ਪੈ ਗਈ।